ਸੋਰਠ ਮਹਲਾ 9ਵਾਂ। ਮਨ ਰੇ ਪ੍ਰਭ ਕੀ ਸਰਨਿ ਬਿਚਾਰੋ, ਜਿਹ ਸਿਮਰਿਤ ਗਨਿਕਾ ਸੀ ਉਧਰੀ, ਤਾ ਕੋ ਜਸ ਉਰ ਧਾਰੋ। ਰਹਾਉ। ਅਟਲ ਭਇਓ ਧਰੂ ਜਾ ਕੈ ਸਿਮਰਨ ਅਰ ਨਿਰਭੈ ਪਦ ਪਾਇਆ। ਦੁਖ ਹਰਤਾ ਇਹ ਬਿਧ ਕੋ ਸੁਆਮੀ ਤੈ ਕਾਹੇ ਬਿਸਰਾਇਆ। ਜਬ ਹੀ ਸ਼ਰਨ ਗਹੀ ਕਿਰਪਾ ਨਿਧ ਗਜ ਗਰਾਹ ਤੇ ਛੂਟਾ। ਮਹਿਮਾ ਨਾਮ ਕਹਾ ਲਉ ਬਰਨੋ ਰਾਮ ਕਹਤ ਬੰਧਨ ਤਿਹ ਤੂਟਾ। ਅਜਾਮਲ ਪਾਪੀ ਜਗ ਜਾਨੇ ਨਿਮਖ ਮਾਹਿ ਨਿਸਤਾਰਾ। ਨਾਨਕ ਕਹਤ ਚੇਤ ਚਿੰਤਾਮਨ ਤੈ ਭੀ ਉਤਰੈ ਪਾਰਾ। ਨਾਨਕ ਕਹਤ ਚੇਤ ਚਿੰਤਾਮਨ ਤੈ ਭੀ ਉਤਰੈ ਪਾਰਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ ਜੀ ਦੀ ਬਾਣੀ ਨੂੰ ਰਲ ਮਿਲ ਕੇ ਸਮਝਣ ਦਾ ਯਤਨ ਕਰ ਰਹੇ ਹਾਂ। ਸੋਰਠ ਰਾਗ ਦੇ ਵਿੱਚੋਂ ਗੁਰੂ ਸਾਹਿਬ ਦਾ ਚੌਥਾ ਸ਼ਬਦ ਹੈ ਜਿਹੜਾ, ਉਹ ਆਪਾਂ ਸੁਣਿਆ ਹੈ। ਸਤਿਗੁਰਾਂ ਨੇ ਇਸ ਸ਼ਬਦ ਦੇ ਅੰਦਰ ਕੁਝ ਉਦਾਹਰਨਾਂ ਲਈਆਂ ਨੇ ਪੁਰਾਣਿਕ ਸਾਹਿਤ ਦੇ ਵਿੱਚੋਂ, ਕਿਉਂਕਿ ਮਹਾਰਾਜ ਜਿਨ੍ਹਾਂ ਦੇ ਨਾਲ ਗੱਲ ਕਰ ਰਹੇ ਆ ਨਾ, ਉਹਨਾਂ ਦੀ ਸੁਰਤ ਦੇ ਅੰਦਰ ਉਹ ਉਦਾਹਰਨਾਂ ਵਸੀਆਂ ਹੋਈਆਂ ਨੇ। ਇਹਨੂੰ ਹੋਰ ਸੌਖੇ ਢੰਗ ਦੇ ਨਾਲ ਆਪਾਂ ਸਮਝਣਾ ਹੋਵੇ, ਬੰਦਾ ਜਿਸ ਖਿੱਤੇ ਜਾਂ ਜਿਸ ਕਿੱਤੇ ਦੇ ਨਾਲ ਸੰਬੰਧ ਰੱਖਦਾ ਹੋਵੇ, ਉਸ ਤਰ੍ਹਾਂ ਦੀਆਂ ਉਦਾਹਰਨਾਂ ਦੇ ਕੇ ਜੋ ਉਸ ਇਲਾਕੇ ਵਿੱਚ ਜਾਂ ਉਸ ਦੇ ਕਰਮ ਖੇਤਰ ਦੇ ਨਾਲ ਸੰਬੰਧਿਤ ਨੇ, ਉਹਨੂੰ ਸਮਝਾਉਣਾ ਸੌਖਾ ਹੋ ਜਾਂਦਾ ਹੈ। ਆਪਾਂ ਨੂੰ ਪਤਾ ਹੈ, ਮਨੁੱਖ ਦੇ ਜੀਵਨ ਦੇ ਵਿੱਚ ਕਈ ਤਰ੍ਹਾਂ ਦੀਆਂ ਸਮੱਸਿਆਵਾਂ ਨੇ, ਜਿਨ੍ਹਾਂ ਦੀ ਨਿਵਰਤੀ ਕਰਨੀ ਜ਼ਰੂਰੀ ਹੈਗੀ ਹੈ। ਐਸਾ ਨਹੀਂ ਕਿ ਇਹ ਹੱਥ ਤੇ ਹੱਥ ਰੱਖ ਕੇ ਬੈਠਾ ਹੋਇਆ, ਆਪਣੇ ਵੱਲੋਂ ਉੱਦਮ ਕਰ ਰਿਹਾ ਹੈ। ਪਰ ਵੇਖਣਾ ਇਹ ਬਣਦਾ ਵੀ ਕੀ ਇਹ ਉੱਦਮ ਜਿਹੜੇ ਕਰ ਰਿਹਾ ਉਹ ਠੀਕ ਹੈਗੇ ਨੇ।
ਜੀਵਨ ਦੇ ਵਿੱਚ ਬਹੁਤਾਤ ਗਲਤੀਆਂ ਨੇ, ਕਮੀਆਂ ਨੇ, ਤਰੁੱਟੀਆਂ ਨੇ, ਪਰ ਕੀ ਬੰਦੇ ਨੂੰ ਅਹਿਸਾਸ ਵੀ ਹੈ? ਅੱਛਾ, ਜੇ ਅਹਿਸਾਸ ਹੈ ਤਾਂ ਕੀ ਇਹ ਸੱਚਮੁੱਚ ਉਹਨਾਂ ਗਲਤੀਆਂ ਚੋਂ ਬਾਹਰ ਆਉਣਾ ਚਾਹੁੰਦਾ ਹੈ? ਉਹਨਾਂ ਔਗਣਾਂ ਨੂੰ ਛੱਡਣਾ ਚਾਹੁੰਦਾ ਹੈ? ਉਹਨਾਂ ਬੁਰਿਆਈਆਂ ਨੂੰ ਛੱਡਣਾ ਚਾਹੁੰਦਾ ਹੈ? ਤੇ ਜੇ ਵਾਕਈ ਉਹਨਾਂ ਬੁਰਿਆਈਆਂ ਨੂੰ ਛੱਡਣਾ ਚਾਹੁੰਦਾ ਹੈ ਤੇ ਫਿਰ ਇਹਨੂੰ ਕਰਨਾ ਕੀ ਪਏਗਾ? ਗੁਰੂ ਸਾਹਿਬ ਨੇ ਇਹ ਗੱਲ ਦੀ ਸਾਂਝ ਸਾਡੇ ਨਾਲ ਪਾਈ ਹੈ। ਮਹਾਰਾਜ ਨੇ ਬੜਾ ਸਪਸ਼ਟ ਕੀਤਾ ਹੈ, ਮਨ ਰੇ ਪ੍ਰਭ ਕੀ ਸ਼ਰਨ ਬਿਚਾਰੋ। ਮਨ ਨੂੰ ਸੰਬੋਧਨ ਕੀਤਾ ਗਿਆ ਵੀ ਤੈਨੂੰ ਪਰਮੇਸ਼ਰ ਦੀ ਸ਼ਰਨ ਦੇ ਵਿੱਚ ਜਾਣ ਦੇ ਬਾਰੇ ਸੋਚਣਾ ਚਾਹੀਦਾ ਹੈ। ਮਨ ਪਰਮੇਸ਼ਰ ਦੀ ਸ਼ਰਨ ਦੇ ਵਿੱਚ ਜਾਣ ਦੀ ਬਜਾਏ ਆਪਣੇ ਆਪ ਉੱਤੇ ਭਰੋਸਾ ਕਰਕੇ ਜਿਹੜੇ ਹੱਥ ਪੱਲੇ ਮਾਰ ਰਿਹਾ ਹੈ ਨਾ, ਉਹਦੇ ਨਾਲ ਹਾਸਲ ਕੁਝ ਨਹੀਂ ਹੋ ਰਿਹਾ। ਇਵਨ ਅਸੀਂ ਆਪਣੀ ਲਾਈਫ ਦੇ ਵਿੱਚ ਦੇਖਦੇ ਹੈਗੇ ਆ, ਜਿਹੜੀਆਂ ਵੀ ਅਸੀਂ ਗਲਤੀਆਂ ਕਰ ਰਹੇ ਹਾਂ, ਐਸਾ ਥੋੜ੍ਹੀ ਹੈ ਵੀ ਸਾਨੂੰ ਨਹੀਂ ਪਤਾ ਵੀ ਅਸੀਂ ਗਲਤੀਆਂ ਕਰ ਰਹੇ ਹਾਂ। ਸਾਡੇ ਵਿੱਚੋਂ, ਹਾਂ ਇਹ ਠੀਕ ਹੈ, ਕਿਸੇ ਦੀ ਸੁਰਤ ਦੀ ਚੇਤਨਤਾ ਗਵਾਚੀ ਹੋਵੇ ਤੇ ਗੱਲ ਵੱਖਰੀ ਹੈ, ਪਰ ਆਮ ਤੌਰ ਦੇ ਉੱਤੇ ਸਾਨੂੰ ਸਾਰਿਆਂ ਨੂੰ ਪਤਾ ਹੈ ਕੀ ਗਲਤ ਹੈ, ਕੀ ਠੀਕ ਹੈ। ਤੇ ਇਹ ਜ਼ਰੂਰੀ ਵੀ ਨਹੀਂਗਾ ਕਿ ਅਸੀਂ ਆਪਣੀ ਗਲਤੀ ਨੂੰ ਕਬੂਲ ਕਰੀਏ। ਹਾਂ, ਇਸ ਤਰ੍ਹਾਂ ਹੁੰਦਾ ਹੈ, ਬਹੁਤਾਤ ਵਿੱਚ ਹੁੰਦਾ ਹੈ ਕਿ ਬੰਦੇ ਜਿਹੜੀ ਉਹਦੀ ਗਲਤੀ ਹੈ ਨਾ, ਉਹਨੂੰ ਜਸਟੀਫਾਈ ਕਰਦੇ ਆ ਦੂਸਰਿਆਂ ਦੀ ਗਲਤੀ ਨੂੰ ਸਨਮੁਖ ਰੱਖ ਕੇ, ਜਾਂ ਫਿਰ ਉਹ ਬਹਾਨੇ ਲੱਭਦੇ ਆ, ਉਹ ਆਪਣੇ ਆਪ ਤੇ ਬਲੇਮ ਨਹੀਂ ਲੈਣਾ ਚਾਹੁੰਦੇ ਕਿ ਵਾਕਈ ਮੈਂ ਗਲਤੀ ਕੀਤੀ ਹੈ। ਤੇ ਆਪਾਂ ਨੂੰ ਪਤਾ ਹੈ ਵੀ ਧਰਮ ਦੀ ਦੁਨੀਆ 'ਚ ਸਭ ਤੋਂ ਸੌਖਾ ਤੇ ਸਰਲ ਢੰਗ ਹੀ ਉਹ ਹੈ। ਕਲਯੁਗ ਹੈ ਭਾਈ, ਉਹਦਾ ਪਹਿਰਾ ਹੀ ਇੰਨਾ ਸਖਤ ਹੈਗਾ, ਕੀ ਕਰੀਏ।
ਗੁਰੂ ਸਾਹਿਬ ਤੇ ਬੜਾ ਸਪਸ਼ਟ ਕਰਦੇ ਆ ਬਾਣੀ ਦੇ ਅੰਦਰ, ਮਹਾਰਾਜ ਨੇ ਤੇ ਸਮਝਾਇਆ, ਮਨ ਜਾਣੇ ਸਭ ਬਾਤ, ਜਾਣਤ ਹੀ ਔਗਣ ਕਰੇ। ਮਨ ਨੂੰ ਪਤਾ ਹੁੰਦਾ ਹੈ ਨਾ, ਜਿੰਨਾ ਕੁ ਵੀ ਅਸੀਂ ਥੋੜਾ ਬਹੁਤਾ ਚੰਗੀ ਸੰਗਤ ਕਰਦੇ ਹਾਂ ਉਹਦੇ ਕਰਕੇ, ਪਰ ਮਨ ਫਿਰ ਵੀ ਉਧਰਲੇ ਪਾਸੇ ਮਨੁੱਖ ਨੂੰ ਖਿੱਚ ਕੇ ਲੈ ਹੀ ਜਾਂਦਾ ਹੈ। ਆਪਾਂ ਪਿਛਲੀ ਵਾਰੀ ਵੀ ਇਹ ਗੱਲ ਆਖੀ ਸੀ ਕਿ ਬਹੁਤ ਜ਼ਰੂਰੀ ਚੀਜ਼ ਇਹੋ ਹੈ ਕਿ ਮਨ ਨਾਲ ਲੜਨਾ ਪਏਗਾ, ਮਨ ਦਾ ਸਰੈਂਡਰ ਕਰਾਉਣਾ ਪਏਗਾ ਵਾਹਿਗੁਰੂ ਜੀ ਦੇ ਅੱਗੇ, ਹਨਾ। ਪਰ ਸੱਚੀ ਗੱਲ ਇਹ ਹੈ, ਸਾਡਾ ਜਿਹੜਾ ਅਹੰਗ ਹੈ ਨਾ, ਉਹ ਸਾਨੂੰ ਇਹ ਸਰੈਂਡਰ ਨਹੀਂ ਕਰਨ ਦਿੰਦਾ। ਇਹ ਅਹੰਗ ਸਾਡਾ ਹੈ ਜਿਹੜਾ ਸਾਡੀ ਨਿਮਰਤਾ ਨੂੰ ਸਾਡੇ ਕੋਲੋਂ ਖੋਹ ਲੈਂਦਾ ਹੈ, ਸਾਡੀ ਨਿਰਸਵਾਰਥ ਭਾਵਨਾ ਨੂੰ ਸਾਡੇ ਕੋਲੋਂ ਖੋਹ ਲੈਂਦਾ ਹੈ, ਸਾਡੇ ਪ੍ਰੇਮ ਨੂੰ ਸਾਡੇ ਕੋਲੋਂ ਖੋਹ ਲੈਂਦਾ ਹੈ, ਹਨਾ। ਇਹ ਅਹੰਗ ਬਹੁਤ ਖਤਰਨਾਕ ਚੀਜ਼ ਹੈਗੀ ਹੈ ਜੀ। ਤੇ ਗੁਰੂ ਸਾਹਿਬ ਦੱਸ ਰਹੇ ਆ ਵੀ ਤੈਨੂੰ ਅਹੰਗ ਛੱਡਣਾ ਪਏਗਾ, ਉਹਤੋਂ ਬਿਨਾਂ ਗੱਲ ਬਣਨੀ ਕੋਈ ਨਹੀਂ। ਤੈਨੂੰ ਇਹ ਕਬੂਲ ਕਰਨਾ ਪਏਗਾ ਕਿ ਮੈਂ ਕੁਛ ਵੀ ਨਹੀਂ ਗਾ ਜੀ, ਕੁਛ ਵੀ ਨਹੀਂ ਗਾ। ਅਮੂਮਨ ਤੇ ਅਸੀਂ ਆਪਣੇ ਗੁਣ ਤੇ ਦੂਸਰਿਆਂ ਦੇ ਔਗਣ ਦੇਖਦੇ ਹਾਂ ਨਾ, ਪਰ ਸਾਨੂੰ ਇਹ ਚੀਜ਼ ਨੂੰ ਐਕਸੈਪਟ ਕਰਨਾ ਪਏਗਾ ਜੇ ਵਾਕਈ ਅਸੀਂ ਆਪਣੇ ਰੋਗ ਦਾ ਇਲਾਜ ਚਾਹੁੰਦੇ ਹਾਂ। ਤੇ ਇਹ ਇਕੱਲਾ ਮੂੰਹ ਤੋਂ ਨਹੀਂ ਕਰਨਾ, ਇਹ ਰੂਹ ਤੋਂ ਕਰਨਾ ਵੀ ਅਸੀਂ ਇਹਨਾਂ ਔਗਣਾਂ, ਇਹਨਾਂ ਬਿਮਾਰੀਆਂ ਦੇ ਵਿੱਚ ਫਸੇ ਹੋਏ ਹਾਂ, ਫੇਰ ਹੀ ਸਾਡਾ ਜਿਹੜਾ ਟ੍ਰੀਟਮੈਂਟ ਹੈ ਉਹ ਹੋ ਸਕਦਾ, ਉਸ ਤੋਂ ਬਿਨਾਂ ਨਹੀਂ ਗਾ ਜੀ, ਉਸ ਤੋਂ ਬਿਨਾਂ ਨਹੀਂ ਗਾ। ਬੜੇ ਵਾਰੀ ਹੁੰਦਾ ਨਾ, ਹੈ ਤੇ ਸਾਈਕੋਲੋਜੀ ਹੀ ਆ ਇਹ। ਹੁਣ ਤੁਸੀਂ ਡਾਕਟਰ ਤੇ ਭਰੋਸਾ ਨਾ ਕਰੋ, ਉਹਦੀ ਦਵਾਈ ਤੇ ਵਿਸ਼ਵਾਸ ਨਾ ਕਰੋ, ਸਹੀ ਤਰੀਕੇ ਦੇ ਨਾਲ ਉਹਨੂੰ ਖਾਓ ਨਾ, ਪਰਹੇਜ਼ ਨਾ ਰੱਖੋ, ਤੇ ਉਸ ਤੋਂ ਬਾਅਦ ਆਖੀਏ ਵੀ ਲੈ ਮੈਂ ਤੇ ਠੀਕ ਹੀ ਨਹੀਂ ਹੋ ਰਿਹਾ, ਹਨਾ। ਸਾਨੂੰ ਲੱਗਦਾ ਸ਼ਾਇਦ ਕੋਈ ਦਵਾਈ 'ਚ ਕਮੀ ਹੋ ਸਕਦੀ ਹੈਗੀ ਹੈ। ਦਵਾਈ 'ਚ ਕਮੀ ਨਹੀਂ ਗੀ, ਸਾਡੇ ਵਿੱਚ ਕਮੀ ਹੈ ਜੀ। ਪਰਮੇਸ਼ਰ ਵਿੱਚ, ਗੁਰੂ ਵਿੱਚ ਕੋਈ ਕਮੀ ਨਹੀਂ ਗੀ ਜੀ, ਸਾਡੇ ਵਿੱਚ ਕਮੀ ਹੈ ਜੀ। ਇਸੇ ਲਈ ਸਾਨੂੰ ਡਿਸਾਈਡ ਕਰਨਾ ਚਾਹੀਦਾ ਹੈ ਤੇ ਸ਼ਰਨ ਵਿੱਚ ਜਾਣਾ ਸੌਖਾ ਨਹੀਂ ਗਾ ਜੀ, ਸਰੈਂਡਰ ਕਰਨਾ ਸੌਖਾ ਨਹੀਂ ਗਾ, ਆਪਣੀ ਮੱਤ ਛੱਡਣੀ ਪੈਂਦੀ ਹੈ ਜੀ, ਬਹੁਤ ਜ਼ਰੂਰੀ ਹੈ ਜੀ। ਅਹੰਗ ਛੱਡਣਾ ਪੈਂਦਾ ਹੈ ਜੀ, ਆਪਣੀ ਚਤਰਾਈ, ਚਲਾਕੀ ਸਭ ਕੁਝ ਛੱਡਣੀ ਪੈਂਦੀ ਹੈ, ਫੇਰ ਕਿਤੇ ਜਾ ਕੇ ਉੱਧਰ ਬੰਦਾ ਜਾ ਪਾਉਂਦਾ।
ਹੈ ਨਾ। ਸੰਸਾਰ ਦੀ ਵਡਿਆਈ, ਨਿੰਦਿਆ ਤੋਂ ਆਪਣੇ ਆਪ ਨੂੰ ਉੱਪਰ ਚੁੱਕਣਾ ਪੈਂਦਾ ਹੈ। ਇਸ ਲਈ ਕਹਿੰਦਾ ਉਸਤਤ ਨਿੰਦਾ ਦੋ ਤਿਆਗੈ, ਖੋਜੈ ਪਦ ਨਿਰਬਾਨਾ। ਜਿੱਥੇ ਬਾਣ ਲੱਗੇ ਹੀ ਨਾ, ਦੋ ਤਰ੍ਹਾਂ ਦੇ ਸ਼ਬਦ ਨੇ, ਇੱਕ ਵਡਿਆਈ ਦੇ ਨੇ, ਇੱਕ ਨਿੰਦਿਆ ਦੇ ਨੇ। ਨਿੰਦਿਆ ਦਾ ਸ਼ਬਦ ਵੀ ਅਸਰ ਕਰਦਾ, ਆਪਣਾ ਵਡਿਆਈ ਦਾ ਸ਼ਬਦ ਵੀ ਅਸਰ ਕਰਦਾ। ਵਡਿਆਈ 'ਚ ਬੰਦਾ ਫੁੱਲ ਜਾਂਦਾ ਹੈ ਜੇ, ਤੇ ਨਿੰਦਿਆ ਦੇ ਵਿੱਚ ਬੰਦਾ ਗੁੱਸੇ 'ਚ ਆ ਜਾਂਦਾ ਹੈ ਜੇ। ਦੋਨੇ ਚੀਜ਼ਾਂ ਉਹਦੇ ਸ਼ਬਦਾਂ ਦੇ ਦੁਆਰਾ, ਉਹਦੀ ਬਾਡੀ ਲੈਂਗੁਏਜ ਦੇ ਦੁਆਰਾ ਪ੍ਰਗਟ ਹੁੰਦੀਆਂ ਨੇ, ਤੇ ਫਿਰ ਉਹਦੇ ਨਾਲ ਸਾਡੀ ਲਾਈਫ ਹੈ ਜਿਹੜੀ ਉਹ ਡਿਸਟਰਬ ਹੁੰਦੀ ਹੈ। ਤੇ ਸਾਡੀ ਇਕੱਲਿਆਂ ਦੀ ਨਹੀਂ ਹੁੰਦੀ, ਅਸੀਂ ਹੋਰਾਂ ਦੀ ਵੀ ਉਹਦੇ ਨਾਲ ਕਰਦੇ ਹਾਂ, ਪਰਿਵਾਰ ਦੀ, ਆਸ-ਪਾਸ ਦੀ, ਹਨਾ, ਜਿੱਥੇ ਬੰਦਾ ਰਹਿ ਰਿਹਾ, ਆਪਣੇ ਕੁਲੀਗ ਦੀ, ਸੱਜੇ ਖੱਬੇ। ਸੋ ਗੁਰੂ ਮਹਾਰਾਜ ਸਾਨੂੰ ਇਸੇ ਲਈ ਸਮਝਾ ਰਹੇ ਆ, ਮਨ ਰੇ ਪ੍ਰਭ ਕੀ ਸ਼ਰਨ ਵਿਚਾਰੋ, ਰੱਬ ਜੀ ਦੀ ਸ਼ਰਨ ਵਿੱਚ ਚਲਾ ਜਾ। ਜਿਹ ਸਿਮਰਤ ਗਨਕਾ ਸੀ ਉਧਰੀ ਤਾ ਕੋ ਜਸ ਉਰ ਧਾਰੋ। ਹੁਣ ਇੱਕ ਉਦਾਹਰਣ ਸਾਂਝੀ ਕੀਤੀ ਹੈ ਗਣਕਾ ਦੀ। ਆਮ ਤੌਰ ਤੇ ਮੰਨਿਆ ਜਾਂਦਾ ਸੀ, ਇਹਦੀ ਕਹਾਣੀ ਬਹੁਤ ਪ੍ਰਚੱਲਿਤ ਸੀਗੀ ਜੀ, ਵੀ ਉਹ ਵੇਸ਼ਵਾ ਸੀ ਤੇ ਕੋਈ ਰਿਖੀ ਉਹਦੇ ਕੋਠੇ ਦੇ ਥੱਲੇ ਖਲੋਤਾ ਹੋਇਆ ਸੀਗਾ ਤੇ ਉਹਨੇ ਉਹਨੂੰ ਭੋਜਨ ਲਈ ਸੱਦਿਆ। ਭੋਜਨ ਲਈ ਸੱਦਿਆ ਤੇ ਉਸ ਰਿਸ਼ੀ ਨੇ ਆ ਕੇ ਆਖਿਆ ਵੀ ਭੋਜਨ ਇੱਕ ਸ਼ਰਤ ਦੇ ਉੱਤੇ ਕਰਾਂਗਾ, ਜੇ ਤੂੰ ਮੇਰੀ ਗੱਲ ਮੰਨੇਗੀ। ਤੇ ਉਹਨੇ ਇੱਕ ਤੋਤਾ ਦੇ ਦਿੱਤਾ ਵੀ ਤੂੰ ਇਹਨੂੰ ਰਾਮ ਰਾਮ ਪੜ੍ਹਾਉਣਾ ਹੈ। ਤੇ ਕਹਿੰਦੇ ਉਹ ਤੋਤੇ ਨੂੰ ਰਾਮ ਰਾਮ ਪੜ੍ਹਾਉਂਦਿਆਂ ਨਾ ਖੁਦ ਪੜ੍ਹਨ ਲੱਗ ਪਈ। ਫਿਰ ਉਹ ਰਾਮ ਦਾ ਅਹਿਸਾਸ ਉਹਦੇ ਅੰਦਰ ਪੈਦਾ ਹੋਇਆ, ਤੇ ਜਦੋਂ ਅਹਿਸਾਸ ਅੰਦਰ ਪੈਦਾ ਹੋਇਆ ਨਾ ਤੇ ਉਹਨੂੰ ਲੱਗਾ ਰਾਮ ਤੇ ਪਵਿੱਤਰ ਹੈ ਤੇ ਮੈਂ ਅਪਵਿੱਤਰਤਾ ਵਾਲੇ ਕੰਮ ਕਰ ਰਹੀ ਹਾਂ, ਤੇ ਉਹ ਛੁੱਟ ਗਏ ਉਹਦੇ ਕੋਲੋਂ। ਫਿਰ ਰਾਮ ਰਾਮ ਉਹਦੇ ਰੋਮ ਰੋਮ ਵਿੱਚ ਸਮਾ ਗਿਆ। ਜਿਹੜਾ ਵਿਭਚਾਰ ਉਹ ਛੱਡ ਨਹੀਂ ਪਾ ਰਹੀ ਸੀਗੀ, ਉਹ ਵਿਭਚਾਰ ਉਹਦੇ ਕੋਲੋਂ ਛੁੱਟ ਗਿਆ। ਤੇ ਮਹਾਰਾਜ ਸਾਨੂੰ ਸਮਝਾ ਰਹੇ ਆ, ਪਰ ਕਹਿੰਦੇ ਸ਼ਰਤ ਇੱਕ ਹੈ, ਇਹ ਨਹੀਂਗਾ ਵੀ ਤੂੰ ਆਖੇ ਮੂੰਹ ਤੋਂ ਕੱਲਾ ਵੀ ਮੈਂ ਵਾਹਿਗੁਰੂ ਵਾਹਿਗੁਰੂ ਕਰ ਰਿਹਾ ਹੈਗਾ, ਹੈ ਨਾ, ਮੂੰਹ ਤੋਂ ਬਾਣੀ ਪੜ੍ਹ ਰਿਹਾ ਹੈਗਾ ਤੇ ਬਸ ਇੰਨੇ ਨਾਲ ਗੱਲ ਬਣ ਜਾਏਗੀ। ਨਹੀਂ, ਉਰ ਧਾਰੋ, ਹਿਰਦੇ ਅੰਦਰ ਧਾਰਨ ਕਰਨਾ ਪਏਗਾ, ਤੇ ਵਿਸ਼ੇ ਵਿਕਾਰ ਤੇ ਤੇਰੇ ਵੀ ਜੀਵਨ ਚੋਂ ਛੁੱਟ ਜਾਣਗੇ। ਇਹ ਤੇ ਅਸੀਂ ਖੁਦ ਦੇਖ ਸਕਦੇ ਹਾਂ ਨਾ, ਆਪਾਂ ਸਮਾਜ ਦਾ ਹੀ ਹਿੱਸਾ ਹੈਗੇ ਹਾਂ, ਸਮਾਜ ਤੋਂ ਵੱਖਰੇ ਥੋੜ੍ਹੀ ਹਾਂ। ਅੱਜ ਤੁਸੀਂ ਦੇਖ ਲਓ, ਧਾਰਮਿਕ ਬੰਦੇ ਕੀ ਵਿਸ਼ੇ ਵਿਕਾਰਾਂ ਦੇ ਵਿੱਚ ਨਹੀਂ ਉਲਝੇ ਹੋਏਗੇ? ਜਸਟ ਜਿਨ੍ਹਾਂ ਨੂੰ ਆਖਿਆ ਜਾਂਦਾ ਹੈ ਕਿ ਧਾਰਮਿਕ ਨੇ ਨਾ, ਸਭ ਤੋਂ ਚੰਗਾ ਤੇ ਇਹੀਓ ਆ, ਆਪੋ ਆਪਣੀ ਅਸੀਂ ਪੜਚੋਲ ਕਰਕੇ ਦੇਖੀਏ ਵੀ ਕਿਤੇ ਅਸੀਂ ਵੀ ਇਸ ਬਿਮਾਰੀ ਤੋਂ ਗ੍ਰਸੇ ਹੋਏ ਤੇ ਨਹੀਂ ਗੇ।
ਫਿਰ ਮਹਾਰਾਜ ਨੇ ਜ਼ਿਕਰ ਕੀਤਾ, ਅਟਲ ਭਇਓ ਧਰੂ ਜਾ ਕੈ ਸਿਮਰਨ ਅਰ ਨਿਰਭੈ ਪਦ ਪਾਇਆ। ਫਿਰ ਮਹਾਰਾਜ ਨੇ ਦੂਸਰੀ ਸਾਖੀ ਧਰੂ ਦੀ ਲੈ ਕੇ ਗੱਲ ਸਮਝਾਈ ਆ, ਹਨਾ। ਇੱਕ ਮਿੱਥ ਇਹਨਾਂ ਦੇ ਬਾਰੇ, ਮਿਥਿਹਾਸ ਦੇ ਵਿੱਚ ਪਈਆਂ ਹੋਈਆਂ ਘਟਨਾਵਾਂ ਨੇ, ਲੋਕਾਂ 'ਚ ਪ੍ਰਚਲਿਤ ਨੇ। ਹੁਣ ਲੋਕਾਂ ਦੀਆਂ ਘਟਨਾਵਾਂ ਲੈ ਕੇ ਮਹਾਰਾਜ ਲੋਕਾਂ ਨੂੰ ਸਮਝਾ ਰਹੇ। ਧਰੂ ਬਾਲਕ ਸੀਗਾ ਜੀ, ਇਹਦੇ ਪਿਓ ਦਾ ਦੂਜਾ ਵਿਆਹ ਹੋਇਆ ਤੇ ਇਹਦੇ ਨਾਲ ਆਪਣੇ ਪਿਓ ਦੀ ਗੋਦ 'ਚ ਬੈਠਾ ਸੀ। ਮਤਰੇਈ ਮਾਂ ਨੇ ਉੱਥੋਂ ਫੜ ਕੇ ਠਾ ਕੇ ਆਖ ਦਿੱਤਾ ਵੀ ਜੇ ਇਹਦੀ ਗੋਦ 'ਚ ਬਹਿਣਾ ਸੀ ਤੇ ਮੇਰੀ ਕੁੱਖ ਤੋਂ ਜਨਮ ਲੈਂਦਾ। ਫਿਰ ਉਹਨੇ ਆਪਣੀ ਮਾਂ ਨਾਲ ਆ ਕੇ ਗੱਲ ਕੀਤੀ ਜਿਹੜੀ ਦਾਸੀਆਂ ਵਾਲਾ ਜੀਵਨ ਬਤੀਤ ਕਰ ਰਹੀ ਸੀ। ਫਿਰ ਉਹਨੇ ਦੱਸਿਆ ਵੀ ਮੈਂ ਰੱਬ ਦੀ ਬੰਦਗੀ ਨਹੀਂ ਕੀਤੀ ਗੀ, ਭਗਤੀ ਨਹੀਂ ਕੀਤੀ ਗੀ, ਕੁਛ ਆਪਣੀਆਂ ਗਲਤੀਆਂ ਦੇ ਕਰਕੇ ਮੈਂ ਜੀਵਨ ਦੇ ਇਸ ਪੜਾਅ ਉੱਤੇ ਆ ਗਈ, ਤੇ ਜੇ ਤੂੰ ਰੱਬ ਜੀ ਦੀ ਬੰਦਗੀ ਕਰੇਂਗਾ ਤੇ ਰੱਬ ਜੀ ਤੇਰਾ ਦੁੱਖ ਦੂਰ ਕਰਨਗੇ, ਜਿਸ ਤਰ੍ਹਾਂ ਦਾ ਵੀ ਤੈਨੂੰ ਹੈਗਾ। ਰਾਜ ਚਾਹੀਦਾ ਤੈਨੂੰ ਰਾਜ ਮਿਲ ਜਾਏਗਾ, ਪਿਓ ਚਾਹੀਦਾ ਤੈਨੂੰ ਪਿਓ ਮਿਲ ਜਾਏਗਾ। ਫਿਰ ਉਹ ਜਦੋਂ ਬੰਦਗੀ ਵਾਲੇ ਪਾਸੇ ਤੁਰਦਾ ਹੈਗਾ ਤੇ ਫਿਰ ਉਹਦਾ ਮਨ ਕਿਵੇਂ ਸਟੇਬਲ ਹੁੰਦਾ ਜਾਂਦਾ, ਉਹ ਦੁਨਿਆਵੀ ਲਾਲਚ ਨੂੰ ਸਨਮੁਖ ਰੱਖ ਕੇ ਤੁਰਿਆ ਤੇ ਹੌਲੀ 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 ਉਹਨੇ ਸੋਚਿਆ ਵੀ ਜਿਹਦੇ ਵੱਲ ਤੁਰਿਆ ਤੇ ਇੰਨਾ ਕੁਝ ਮਿਲਣਾ ਸ਼ੁਰੂ ਹੋ ਗਿਆ, ਤੇ ਜੇ ਉਹ ਨਹੀਂ ਹਾਸਲ ਕਰ ਲਵਾਂ। ਹੁਣ ਉਹ ਉਦਾਹਰਣ ਲੈ ਕੇ ਮਹਾਰਾਜ ਸਮਝਾ ਰਹੇ ਹੈ, ਕਹਿਣ ਲੱਗੇ ਵੇਖੋ ਕਿੰਨਾ ਨਿਰਭੈਤਾ ਵਾਲਾ ਪਦ ਹਾਸਲ ਕਰ ਲੈਂਦਾ, ਉਹਦੇ ਅੰਦਰੋਂ ਹਰ ਤਰ੍ਹਾਂ ਦਾ ਡਰ ਭੈ ਖੌਫ ਮੁੱਕ ਜਾਂਦਾ ਹੈਗਾ। ਤੇ ਮਹਾਰਾਜ ਕਹਿੰਦੇ ਦੁੱਖ ਹਰਤਾ ਬਿਧ ਕੋ ਸੁਆਮੀ ਤੈਂ ਕਾਹੇ ਬਿਸਰਾਇਆ। ਮਹਾਰਾਜ ਕਹਿੰਦੇ ਮੈਂ ਤਾਂ ਤੈਨੂੰ ਪੁੱਛਣਾ ਚਾਹੁੰਦਾ, ਤੂੰ ਤੇ ਕਥਾ ਕਹਾਣੀਆਂ ਸੁਣਦਾ ਹੈ, ਸੁਣਾਉਂਦਾ ਹੈ, ਵੀ ਜਿਹੜਾ ਵਾਹਿਗੁਰੂ ਦੁੱਖਾਂ ਨੂੰ ਹਰ ਲੈਂਦਾ, ਤੂੰ ਕਿਉਂ ਭੁਲਾ ਦਿੱਤਾ ਹੈ ਜੇ, ਤੂੰ ਕਿਉਂ ਵਿਸਾਰ ਦਿੱਤਾ? ਸਮੱਸਿਆ ਤੇ ਤੇਰੀ ਆ ਨਾ। ਹੁਣ ਅਸੀਂ ਆਪੋ ਆਪਣੇ ਜੀਵਨ ਨੂੰ ਦੇਖੀਏ, ਹੁਣ ਦੁੱਖ ਦਾ ਅਹਿਸਾਸ ਰਹਿੰਦਾ ਹੀ ਨਹੀਂ ਜੀਵਨ ਦੇ ਅੰਦਰ ਜੇ ਵਾਹਿਗੁਰੂ ਆ ਜਾਏ, ਜੇ ਪਰਮੇਸ਼ਰ ਜੀ ਆ ਜਾਏ। ਵੱਡੇ ਤੋਂ ਵੱਡਾ ਦੁੱਖ ਵੀ ਜਿਹੜਾ ਹੈਗਾ ਉਹ ਦੁਖੀ ਨਹੀਂ ਕਰ ਸਕੇਗਾ, ਨਹੀਂ ਦੁਖੀ ਕਰ ਸਕੇਗਾ। ਹਕੀਕਤ ਹੈ ਜੀ। ਜੋ ਨਰ ਦੁੱਖ ਮੈਂ ਦੁੱਖ ਨਹੀਂ ਮਾਨੈ, ਮਹਾਰਾਜ ਇਹੋ ਜਿਹੀ ਅਵਸਥਾ ਤੱਕ ਲੈ ਜਾਂਦੇ ਆ ਜਿੱਥੇ ਦੁੱਖ ਵਿੱਚੋਂ ਵੀ ਸੁੱਖ ਹੋ ਸਕਦਾ ਹੈ। ਤੇ ਸੱਚੇ ਪਾਤਸ਼ਾਹ ਸਮਝਾ ਰਹੇ, ਮਹਾਰਾਜ ਪੁੱਛ ਰਹੇ ਆ, ਕਹਿੰਦੇ ਤੂੰ ਕਾਹਤੋਂ ਭੁਲਾ ਦਿੱਤਾ ਉਹਨੂੰ? ਹੁਣ ਇਹ ਤੇ ਮੈਂ ਦੇਖਣਾ, ਤੁਸੀਂ ਦੇਖਣਾ ਨਾ, ਅਸੀਂ ਕਿਵੇਂ ਵਿਸਾਰਿਆ ਹੋਇਆ ਜੀ, ਅਸੀਂ ਕਿਵੇਂ ਭੁਲਾਇਆ ਹੋਇਆ। ਕਹਿਣ ਨੂੰ ਤੁਸੀਂ ਕਹਿ ਦੇ ਤੇ ਜੀ ਬਾਣੀ ਪੜ੍ਹਦੇ ਹੈਗੇ, ਅਸੀਂ ਥੋੜ੍ਹੀ ਭੁਲਾਇਆ ਹੈਗਾ। ਬਾਣੀ ਤੇ ਦੱਸਦੀ ਹੈ ਵੀ ਜਿਹੜਾ ਬੰਦਾ ਬਾਣੀ ਪੜ੍ਹਦਾ ਉਹਨੂੰ ਦੁੱਖ ਦਾ ਅਹਿਸਾਸ ਹੋ ਹੀ ਨਹੀਂ ਸਕਦਾ ਗਾ।
ਬਾਣੀ ਇਹ ਨਹੀਂ ਕਹਿੰਦੀ ਵੀ ਉਹਦੇ ਜੀਵਨ 'ਚ ਦੁੱਖ ਨਹੀਂ ਆਏਗਾ, ਹਾਂ ਦੁੱਖ ਦਾ ਅਹਿਸਾਸ ਨਹੀਂ ਹੋਏਗਾ, ਉਹਦੇ ਹਾਵ ਭਾਵ ਦੇ ਵਿੱਚੋਂ ਦੁੱਖ ਨਹੀਂ ਪ੍ਰਗਟ ਹੋਏਗਾ ਜੀ। ਦੁਨਿਆਵੀ ਪੱਖ ਤੋਂ ਉਹਦੇ ਲਈ ਦੁੱਖ ਸਿਰਫ ਇੰਨਾ ਹੈ, ਰੱਬ ਜੀ ਦਾ ਵਿਸਰਨਾ, ਉਹ ਤੋਂ ਨਹੀਂ ਬਰਦਾਸ਼ਤ ਹੁੰਦਾ, ਪਰ ਦੁਨਿਆਵੀ ਪੱਖ ਤੋਂ ਦੁਖੀ ਨਹੀਂ ਹੋ ਸਕਦਾ ਕਦੇ ਵੀ। ਫਿਰ ਮਹਾਰਾਜ ਨੇ ਜ਼ਿਕਰ ਕੀਤਾ, ਸੱਚੇ ਪਾਤਸ਼ਾਹ ਕਹਿਣ ਲੱਗੇ, ਜਬ ਹੀ ਸ਼ਰਨ ਗਈ ਕਿਰਪਾ ਨਿਧ ਗੱਜ ਗਰਾਹ ਤੇ ਛੂਟਾ। ਹੁਣ ਇਹ ਵੀ ਕਹਾਣੀ ਬੜੀ ਪ੍ਰਚਲਿਤ ਸੀਗੀ, ਹਾਥੀ ਨੂੰ ਜਿਹੜਾ ਚੀਤੇ ਨੇ ਫੜ ਲਿਆ ਸੀਗਾ ਜੀ। ਹੁਣ ਚੀਤੇ ਦੀ ਪਕੜ ਬੜੀ ਮਜ਼ਬੂਤ ਹੁੰਦੀ, ਹਾਥੀ ਨੇ ਛਡਾਉਣ ਦੀ ਕੋਸ਼ਿਸ਼ ਕੀਤੀ, ਉਹ ਨਾ ਛੁੱਟ ਸਕਿਆ। ਫਿਰ ਕਹਿੰਦੇ ਉਹਨੇ ਪਰਮੇਸ਼ਰ ਨੂੰ ਚੇਤੇ ਕੀਤਾ ਤੇ ਫਿਰ ਉਹ ਪਰਮੇਸ਼ਰ ਨੇ ਉਹਨੂੰ ਉਸ ਕੈਦ ਤੋਂ ਮੁਕਤ ਕਰ ਦਿੱਤਾ। ਹੁਣ ਇਹ ਕਹਾਣੀ ਪ੍ਰਚਲਿਤ ਸੀ, ਮਹਾਰਾਜ ਨੇ ਉਹ ਕਹਾਣੀ ਲੈ ਕੇ, ਹਨਾ, ਸੱਚੇ ਪਾਤਸ਼ਾਹ ਨੇ ਐਗਜ਼ਾਮਪਲ ਜਿਹੜੀ ਲੋਕਾਂ 'ਚ ਤੁਰੀ ਫਿਰਦੀ ਸੀ ਉਹ ਚੁੱਕ ਕੇ ਮਹਾਰਾਜ ਨੇ ਉਹਨਾਂ ਨੂੰ ਆਪਣਾ ਨੁਕਤਾ ਸਮਝਾਇਆ। ਪਾਤਸ਼ਾਹ ਕਹਿਣ ਲੱਗੇ, ਜਦੋਂ ਤੂੰ ਇਸ ਕਹਾਣੀ ਨੂੰ ਜਾਣਦਾ ਹੈਗਾ, ਮਹਿਮਾ ਨਾਮ ਕਹਾ ਲਓ ਬਰਨੂ ਰਾਮ ਕਹਿਤ ਬੰਧਨ ਤੇ ਟੂਟਾ। ਮਹਾਰਾਜ ਕਹਿੰਦੇ ਹੋਰ ਮੈਂ ਤੇਰੇ ਸਾਹਮਣੇ ਉਹਦੀ ਕਿਹੜੀ ਵਡਿਆਈ ਪੇਸ਼ ਕਰਾਂ ਉਹਦੇ ਨਾਮ ਦੀ। ਜਿਸ ਨੇ ਵੀ ਉਸ ਪਰਿਪੂਰਨ ਪਰਮਾਤਮਾ ਦਾ ਧਿਆਨ ਧਰਿਆ ਹੈ ਨਾ, ਉਹ ਬੰਧਨਾਂ ਤੋਂ ਮੁਕਤ ਹੋ ਗਿਆ। ਤੇ ਬੰਧਨ ਸੱਚੀ ਬਹੁਤ ਮਜ਼ਬੂਤ ਪਕੜ ਵਾਲੇ ਨੇ। ਹਉਮੈ ਛੱਡਣੀ ਸੌਖੀ ਹੈ ਕਿਤੇ? ਮੈਂ ਸੁਣਾ ਰਿਹਾ, ਤੁਸੀਂ ਸੁਣ ਰਹੇ ਹੋ, ਹਨਾ? ਆਪਾਂ ਹਉਮੈ ਛੱਡ ਸਕਦੇ ਹਾਂ ਜੀ? ਇੰਡੀਵਿਜੂਅਲੀ ਆਪਾਂ ਆਪਣੀ ਗੱਲ ਕਰ ਲਈਏ, ਨਹੀਂ ਛੁੱਟਦੀ, ਬੜੀ ਪਕੜ ਮਜ਼ਬੂਤ ਹੈ ਜੀ। ਤੇ ਵਿਸ਼ੇ ਵਿਕਾਰ, ਨਿੰਦਿਆ, ਚੁਗਲੀ, ਹੋਰ ਸਾਰਾ ਕੁਝ ਬਹੁਤ ਔਖਾ ਹੈ ਛੱਡਣਾ ਇਹ ਸਾਰਾ ਕੁਝ। ਭੈੜੀਆਂ ਆਦਤਾਂ ਛੁੱਟਦੀਆਂ ਨੇ ਕਿਤੇ? ਇੰਨੀ ਪਕੜ ਮਜ਼ਬੂਤ ਆ ਉਹਨਾਂ ਦੀ। ਪਰ ਸੱਚੀ ਗੱਲ ਇਹ ਹੈ ਵੀ ਜੇ ਕਿਤੇ ਅਸੀਂ ਆਪਣੇ ਹੱਥ ਪੱਲੇ ਮਾਰਨੇ ਹਨਾ ਛੱਡ ਦਈਏ, ਆਪਣੀਆਂ ਚਲਾਕੀਆਂ ਚਤੁਰਾਈਆਂ ਛੱਡ ਦਈਏ ਤੇ ਵਾਹਿਗੁਰੂ ਅੱਗੇ ਅਰਦਾਸ ਕਰੀਏ ਕਿ ਮਹਾਰਾਜ ਸੱਚਮੁੱਚ ਅਸੀਂ ਫਸੇ ਹੋਏ ਹਾਂ, ਤੇ ਉਹ ਤੇ ਬੰਦ ਖਲਾਸੀ ਕਰਨ ਲਈ ਤਿਆਰ ਨੇ, ਹਰ ਤਰ੍ਹਾਂ ਦੀਆਂ ਕੜੀਆਂ ਤੋੜ ਦੇਣਗੇ ਸੱਚੇ ਪਾਤਸ਼ਾਹ। ਤੇ ਮਹਾਰਾਜ ਸਮਝਾਉਂਦੇ ਆ, ਕਹਿਣ ਲੱਗੇ ਅਜਾਮਲ ਪਾਪੀ ਜੱਗ ਜਾਣੇ ਨਿਮਖ ਮਾਹਿ ਨਿਸਤਾਰਾ। ਫਿਰ ਇੱਕ ਹੋਰ ਉਦਾਹਰਣ ਦੇ ਦਿੱਤੀ ਜਿਹੜੀ ਬਹੁਤ ਪ੍ਰਚਲਿਤ ਸੀ, ਕਿਉਂਕਿ ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ ਜੀ ਨੇ ਜਿਹੜਾ ਬਹੁਤਾ ਪ੍ਰਚਾਰ ਕੀਤਾ ਹੈ ਨਾ, ਉਹ ਜਿਸ ਇਲਾਕੇ ਦੇ ਵਿੱਚ ਕੀਤਾ ਹੈ ਆਪਾਂ ਨੂੰ ਪਤਾ ਹੈ, ਉਹ ਸਾਰੀ ਦੀ ਸਾਰੀ ਬੈਲਟ ਹੈ ਜਿਹੜੀ ਉਹ ਸਨਾਤਨੀ ਕਥਾਵਾਂ ਦੇ ਪ੍ਰਭਾਵ ਦੇ ਥੱਲੇ ਸੀ। ਤੇ ਮਹਾਰਾਜ ਨੇ ਇਸੇ ਲਈ ਉਹ ਕਥਾਵਾਂ ਨੂੰ ਚੁਣਿਆ ਉਹਨਾਂ ਨੂੰ ਸਮਝਾਉਣ ਦੇ ਵਾਸਤੇ, ਸਮਝਾਉਣ ਦੇ ਵਾਸਤੇ।
ਕਿਉਂਕਿ ਜਿਹੜੇ ਲੋਕ, ਹੁਣ ਕੋਈ ਬੰਦਾ ਇਸਲਾਮ ਦੇ ਨਾਲ ਸੰਬੰਧਿਤ ਆ, ਉਹਨੂੰ ਉਪਦੇਸ਼ ਦੇਣਾ ਸੀ ਤੇ ਮਹਾਰਾਜ ਨੇ ਉਹਨਾਂ ਦੀ ਸ਼ਬਦਾਵਲੀ ਚੁਣ ਲਈ। ਇਸੇ ਤਰ੍ਹਾਂ ਜਿਹੜੇ ਕੋਈ ਲੋਕ ਸਨਾਤਨ ਦੇ ਪ੍ਰਭਾਵ ਥੱਲੇ ਸਨ, ਉਹਨਾਂ ਨੂੰ ਸਮਝਾਉਣ ਲਈ ਮਹਾਰਾਜ ਨੇ ਉਹਨਾਂ ਦੀ ਸ਼ਬਦਾਵਲੀ ਚੁਣ ਲਈ। ਮਹਾਰਾਜ ਕਹਿ ਰਹੇ ਤੁਹਾਡੇ 'ਚ ਪ੍ਰਚਲਿਤ ਉਦਾਹਰਨਾਂ ਨੇ ਇਹ, ਤੇ ਮੈਂ ਤੇ ਤੁਹਾਨੂੰ ਤੁਹਾਡੀਆਂ ਹੀ ਗੱਲਾਂ ਸੁਣਾ ਕੇ ਤੇ ਤੁਹਾਨੂੰ ਅਸਲੀ ਰਾਹ ਦਿਖਾਉਣਾ ਚਾਹੁੰਦਾ। ਸੱਚੇ ਪਾਤਸ਼ਾਹ ਕਹਿੰਦੇ ਤੁਸੀਂ ਅਜਾਮਲ ਦੀਆਂ ਕਹਾਣੀਆਂ ਪਾਉਂਦੇ ਹੋ, ਬੜਾ ਵੱਡਾ ਪਾਪੀ ਸੀਗਾ ਜੀ, ਆਖਰੀ ਸਮੇਂ ਆਪਣੇ ਪੁੱਤ ਨਰੈਣ ਨੂੰ ਪੁਕਾਰਦਿਆਂ ਪੁਕਾਰਦਿਆਂ ਉਹਦੀ ਸੁਰਤ ਹੈ ਜਿਹੜੀ ਅਸਲੀ ਨਰੈਣ ਨਾਲ ਜੁੜ ਗਈ ਤੇ ਉਹਦਾ ਪਾਰ ਉਤਾਰਾ ਹੋ ਗਿਆ। ਮਹਾਰਾਜ ਕਹਿੰਦੇ ਵੀ ਜੇ ਤੁਹਾਨੂੰ ਲੱਗਦਾ ਹੈਗਾ ਵੀ ਇਹ ਗੱਲ ਸੱਚੀ ਹੈ ਤੇ ਫਿਰ ਸੱਚੇ ਪਾਤਸ਼ਾਹ ਕਹਿੰਦੇ ਜੇ ਉਹਦਾ ਇੱਕ ਨਿਮਖ ਦੇ ਵਿੱਚ ਨਿਸਤਾਰਾ ਹੋ ਸਕਦਾ ਹੈ, ਨਾਨਕ ਕਹਿਤ ਚੇਤ ਚਿੰਤਾ ਮਨ ਤੈਂ ਵੀ ਉਤਰੇ ਪਾਰਾ। ਸੱਚੇ ਪਾਤਸ਼ਾਹ ਕਹਿੰਦੇ ਤੂੰ ਕਿਉਂ ਨਹੀਂ ਪਾਰ ਉਤਰ ਸਕਦਾ ਗਾ? ਅਮੂਮਨ ਆਪਾਂ ਵੀ ਦੇਖੀਏ, ਆਪਾਂ ਕਹਿ ਦਿੰਦੇ ਨੇ ਨਹੀਂ ਸਾਡਾ ਤੇ ਕੋਈ ਪਾਰ ਉਤਾਰਾ ਨਹੀਂ ਹੋ ਸਕਦਾ ਗਾ, ਬਸ ਕੀ ਕਰੀਏ, ਆ ਘਰ ਗ੍ਰਹਿਸਤੀ ਦੇ ਕੰਮਾਂ 'ਚ ਇਹੋ ਜਿਹੇ ਉਲਝ ਗਏ ਆ, ਆ ਵਿਸ਼ੇ ਵਿਕਾਰਾਂ 'ਚੋਂ ਨਿਕਲਿਆ ਨਹੀਂ ਜਾਂਦਾ, ਬੁਰਾਈਆਂ ਛੱਡੀਆਂ ਨਹੀਂ ਜਾਂਦੀਆਂ, ਸਮਾਜ 'ਚ ਰਹਿੰਦੇ ਹਾਂ। ਅਸੀਂ ਇਹ ਗੱਲ ਆਪਣੇ ਬਹਾਨੇ ਦਿੰਨੇ ਆ ਨਾ, ਤੇ ਮਹਾਰਾਜ ਸਾਨੂੰ ਸਮਝਾ ਰਹੇ ਆ ਜੀ। ਕਹਿੰਦੇ ਇੱਕ ਬੰਨੇ ਤੇ ਤੂੰ ਆ ਕਹਾਣੀਆਂ ਸੁਣਦਾ ਹੈ, ਸੁਣਾਉਂਦਾ ਹੈ ਵੀ ਇਹਨਾਂ ਦਾ ਪਾਰ ਉਤਾਰਾ ਹੋ ਗਿਆ ਕਹਿਣ ਦੇ ਨਾਲ, ਤੇ ਜੇ ਇਹਨਾਂ ਦਾ ਹੋ ਸਕਦਾ ਤੇਰਾ ਕਿਉਂ ਨਹੀਂ ਹੋ ਸਕਦਾ? ਇੱਕ ਵਾਰੀ ਸਰੈਂਡਰ ਕਰਕੇ ਤੇ ਦੇਖ ਸਹੀ ਨਾ। ਸਾਰੇ ਕਾਸੇ ਦੇ ਵਿੱਚੋਂ ਆਪਣੀ ਸੁਰਤ ਨੂੰ ਕੱਢ ਕੇ ਇੱਕ ਵਾਰੀ ਤੇ ਉਹਦੇ ਅੱਗੇ ਭੇਟ ਕਰਕੇ ਦੇਖਣਾ, ਤੇ ਇੱਕ ਛਿਣ ਹੀ ਬਹੁਤ ਹੈ ਤੇਰਾ ਜੀਵਨ ਬਦਲਣ ਦੇ ਵਾਸਤੇ। ਸੋ ਇਹ ਸਾਨੂੰ ਵਿਚਾਰਨਾ ਚਾਹੀਦਾ ਹੈ ਕਿ ਆਪਾਂ ਆਪਣੇ ਆਪ ਨੂੰ ਬਦਲਣਾ ਚਾਹੁੰਦੇ ਹਾਂ ਕਿ ਨਹੀਂ ਬਦਲਣਾ ਚਾਹੁੰਦੇ। ਪਹਿਲਾਂ ਸਾਨੂੰ ਆਪਣੇ ਨਾਲ ਗੱਲ ਕਰਨੀ ਚਾਹੀਦੀ ਹੈ ਜੀ, ਸਭ ਤੋਂ ਜ਼ਰੂਰੀ ਚੀਜ਼ ਹੈ ਉਹ। ਜੇ ਅਸੀਂ ਆਪਣੇ ਜੀਵਨ ਦੀਆਂ ਕਮੀਆਂ ਨੂੰ ਦੂਰ ਕਰਨਾ ਤੇ ਸਾਨੂੰ ਆਪਣੇ ਨਾਲ ਗੱਲ ਕਰਨੀ ਪਏਗੀ। ਫਿਰ ਉਸ ਤੋਂ ਬਾਅਦ ਗੁਰੂ ਸਾਡੀ ਸਹਾਇਤਾ ਕਰਨ ਦੇ ਲਈ ਮੌਜੂਦ ਹੈ। ਫਿਰ ਦੇਖਣਾ ਹੈ ਲੋਕ ਤੇ ਪਰਲੋਕ ਕਿਸ ਤਰ੍ਹਾਂ ਸਵਰਦਾ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।